ਇਹ ਤਾਂ ਕੌਮੀ ਡਿਊਟੀ ਆ ਬੰਦਿਆਂ ਦੀ ਹੁਣ।
ਬਿਲਕੁਲ।
ਠੀਕ ਹੈ ਨਾ, ਇਹ ਜ਼ਰੂਰੀ ਹੈ।
ਖਾਸ ਤੌਰ ਬਾਰਡਰ ਪਿੰਡਾਂ ਦੇ।
ਹਾਂਜੀ ਹਾਂਜੀ, ਕਿਉਂਕਿ ਸਾਡੇ ਪਿੰਡਾਂ ਦੇ ਬਈ ਗੈਸ ਗੂਸ ਕੋਈ ਨਹੀਂ ਹੈਗੀ, ਗੈਸ ਤੋਂ ਬਗੈਰ ਹੀ ਕੰਮ ਸਰਦਾ।
ਆਓ ਵੇ ਆਓ ਮਿਸਤਰੀ ਆਰ ਨਾਲ ਲੱਗਾ ਆ ਜੀ।
ਲਓ ਜੀ, ਮਿਸਤਰੀ ਦੀ ਬਣੀ ਹੋਈ ਬਰਫੀ ਖਾ ਰਿਹਾ ਚਾਚਾ। ਹੈਂ, ਬਣੀ ਬਰਫੀ ਜੀ। ਹਾਂ ਵੀ ਚਾਚਾ, ਟੈਸਟ ਕੀਤੀ, ਕਿਵੇਂ ਦਾ ਰਿਜ਼ਲਟ ਮਿਲਿਆ ਜੀ?
ਖਾਲਸ ਦੁੱਧ ਦੀ, ਖਾਲਸ ਦੁੱਧ ਦੀ।
ਹੈਂ, ਖਾਲਸ ਦੁੱਧ ਦੀ।
ਐ ਜੇ ਖਾਲਸ ਦੁੱਧ ਦੀ ਪੰਜ ਵਗਦੇ ਜੇ ਦੁਕਾਨਾਂ ਤੇ।
ਠੀਕ। ਹੋਰ ਕੋਈ ਗੱਲ ਰਹਿ ਗਈ?
ਹਾਂ, ਉਹ ਆਖਦੇ ਨੇ 700 ਰੁਪਏ ਕਿਲੋ, ਬੜੇ ਚਾਅ ਨਾਲ ਲੈ ਕੇ ਘਰ ਆਵਣ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਉਂਦੇ ਆ ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਆ Eid ਦਾ ਦੂਸਰਾ ਦਿਨ। ਪਹਿਲਾ ਦਿਨ ਜਿਸ ਤਰ੍ਹਾਂ ਗੁਜ਼ਰਿਆ ਤੁਹਾਡੇ ਨਾਲ ਸਾਂਝਾ ਕੀਤਾ, ਅੱਜ ਦਾ ਦੂਸਰਾ ਦਿਨ ਆ ਤੇ Eid ਦੇ ਦੂਸਰੇ ਦਿਨ ਦੀ ਜਿਹੜੀ ਆਪਣੀ ਰੂਟੀਨ ਆ ਹੋਊਗੀ ਉਹ ਤੁਹਾਡੇ ਨਾਲ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤਾਂ ਵਲੌਗ ਪੂਰਾ ਵੇਖਣਾ। ਲਓ ਜੀ, ਆਪਾਂ ਆਪਣੀ ਰੂਟੀਨ ਕਰ ਲਈਏ ਚੇਂਜ। ਪਾਣੀ ਪੂਣੀ ਨਾ ਅੱਜ ਟਾਈਮ ਨਾਲ ਹੀ ਡਾਹਣਾ। ਪੱਠੇ ਪੁੱਠੇ ਪਾਤੇ ਸੀ, ਹੁਣ ਖਾ ਲਿਆ ਇਹਨਾਂ। ਇਹਨਾਂ ਨੂੰ ਹੁਣ ਵਾੜਾਂਗੇ ਉੱਧਰ ਛੱਪੜੇ। ਛੱਪੜੇ ਵਾੜ ਕੇ ਉਨੇ ਚਿਰ ਫਿਰ ਦੁਬਾਰਾ ਪੱਠੇ ਪਾਉਂਦੇ ਹੋਰ ਕੀ ਆ, ਪੱਠੇ ਪਾਵਾਂਗੇ ਅੰਦਰ ਕਿ ਸਾਰੀਆਂ ਮੱਝਾਂ ਕਰ ਦਿਆਂਗੇ ਆਪਾਂ ਅੰਦਰ। ਸੋ ਦਬਾ ਦਬ ਪਾਣੀ ਡਾਲੀਏ। ਹਾਂ, ਕੀ ਕਰਨੇ ਆ? ਆ ਬੱਚੇ ਆਪਣੇ ਕੋ ਆ ਗਏ ਜਨਾਬ ਮਹਿਮਾਨ ਰਾਤ। ਇਹ ਚੰਗੇ ਕੰਮ ਫੜੇ ਨੇ ਤੁਸੀਂ ਅੱਜ। ਨਹੀਂ ਨਹੀਂ, ਸਹੀ ਕੰਮ ਫੜੇ ਜੀ ਅੱਜ। ਇੱਧਰ ਤੁਸੀਂ ਕਰਨ ਡਏ ਜੇ? ਹੈਂ, ਇਹ ਕੀ ਐਕਸ਼ਨ ਬੜਾ ਕਰਨੇ ਆ? ਹਾਂ ਜੀ, ਆਹ ਕੀਤਾ ਜੀ, ਆਹ ਕੀਤਾ ਜੀ।
ਕੀ ਕਰੀਦਾ?
ਹੈਂ,
ਕਿਹੜਾ ਕਰੀਦਾ?
ਕਿਹੜਾ ਕਰੀਦਾ? ਹੱਥ ਕਿਉਂ ਗੰਦੇ ਕੀਤੇ ਨੇ ਸਾਰੇ?
ਆਪ ਕਿੱਥੇ
ਵਿਖਾ ਹਾਂ ਇਹਨੂੰ। ਤੈਨੂੰ ਵੀ ਨਾ ਅਜੇ ਕੋਈ ਕੰਮ ਨਹੀਂ ਹੈਗਾ। ਹਾਂ ਟੀਟੂ, ਆਹ ਖਾਣ ਡਿਆ।
ਬਿਸਕੁਟ।
ਹੈਂ,
ਬਿਸਕੁਟ।
ਬਿਸਕੁਟ?
ਹਾਂ।
ਸਹੀ ਤਰ੍ਹਾਂ ਤੇ ਬੋਲ, ਇਹ ਕੀ ਖਾਣ ਡਿਆ?
ਬਿਸਕੁਟ।
ਹਾਂ, ਹੁਣ ਸਹੀ ਬੋਲਿਆ ਨਾ, ਬਿਸਕਟ। ਲਓ ਜੀ, ਬੱਚਿਆਂ ਦੇ ਕੰਮ ਕੀ ਨੇ, ਸਾਰੀ ਦਿਹਾੜੀ ਇਹੋ ਕੰਮ ਹੀ ਨਾ। ਜਾ ਵੀ ਨਾ ਹੁਣ ਨਿੱਕੇ ਹੋਣ ਜੇ ਨਿੱਕੇ ਜਾ ਵੀ ਟ੍ਰੇਨ ਕਰਨ ਨੇ ਹੁਣ।
ਚੱਲ ਵਿੱਚ ਹੋ।
ਇਹ ਵਿੱਚ ਜਾਣਗੇ,
ਆਹ ਦੇ ਆਪੇ ਵੜ ਗਏ ਵਿੱਚ।
ਉਹਨੂੰ ਗਰਮੀ ਲੱਗਣ ਦੀ ਹੋਣੀ।
ਚੱਲ ਹਾਂ।
ਇਹ ਐਵੇਂ ਹੀ ਇਹਨਾਂ ਟ੍ਰੇਨ ਹੋਣਾ।
ਚੱਲ ਮੈਂ ਪਾਣੀ ਡਾਂਦਾ ਪਿਆ ਉਹਨੂੰ ਤੇ ਉਹਨੇ ਵਿੱਚ ਨਾ ਸੰਡ ਬੋਲਣੀ ਫੇਰ ਸਾਰਾ ਹੀ ਵਿੱਚ ਛੱਡ ਲੈ ਰੇੜੀ। ਚੱਲ।
ਚਲ ਆ ਪੱਠੇ ਪਾਈਏ ਫਿਰ ਆਪਾਂ। ਅੱਜ ਹੀ ਅੱਗੇ ਖਲੋ ਫਿਰ, ਠੀਕ ਹੈ ਨਾ?
ਅੱਜ ਨਿਕਲਣ ਨਹੀਂ ਦੇਣਾ ਬਾਹਰ।
ਇੱਥੇ ਅੱਗੇ ਆ, ਇੱਥੇ।
ਨਹੀਂ ਨਿਕਲਣ ਦੇਣਾ ਬਾਹਰ।
ਇੱਥੇ ਆ ਅੱਗੇ। ਨਿਕਲਣ ਨਹੀਂ ਦੇਣਾ, ਠੀਕ ਹੈ ਨਾ? ਇਹ ਪੱਠੇ ਪਾਉਨੇ ਆ, ਫਿਰ ਮੈਂ ਤੈਨੂੰ ਆਵਾਜ਼ ਮਾਰਦਾ, ਠੀਕ ਹੈ?
ਲਓ ਜੀ, ਟਾਈਮ ਹੋ ਗਿਆ, ਪਾਣੀ ਡਾਹੁਣੇ ਆ ਡੰਗਰਾਂ ਨੂੰ। 1:30 ਦਾ ਟਾਈਮ ਹੋ ਗਿਆ ਤੇ ਹੁਣ ਡੰਗਰਾਂ ਨੂੰ ਡਾਹੁਣੇ ਆ ਪਾਣੀ। ਪਾੜਦੇ ਆ ਛੱਪੜੇ ਇਹਨਾਂ ਨੂੰ। ਹੋ, ਹੋ, ਹੋ। ਨਹਾ ਲਾ ਗਾਂ। ਲਓ ਜੀ, ਜੇ ਚਾਚੇ ਨੇ ਪੱਠੇ ਪਾ ਲੈਂਦੇ ਆ, ਓਨੇ ਚਿਰ ਨਹਾ ਲੈਣਗੀਆਂ, ਫਿਰ ਬੰਨ੍ਹਦੇ ਇਹਨਾਂ ਨੂੰ, ਫਿਰ ਲਾਉਨੇ ਆਪਾਂ ਚੁਆਈ।
ਤੇ ਜੇਹੜਾ ਬਹੁਤਾ ਵਿੱਚ ਲੜਾਕਾ, ਉਹ ਭਲਾ ਕੀ ਪਿਆ ਆਖੇ, ਨਹੀਂ ਨਹੀਂ ਬਾ, ਮੈਂ ਤਾਂ ਛਡਾਵਾਂ।
ਹਾਂ, ਇੱਧਰ ਆਓ ਨਾ, ਇੱਧਰ ਹੋ, ਇੱਧਰ ਹੋ। ਇੱਧਰ ਦੀ ਆ ਨਾ, ਇੱਧਰ ਦੀ ਆ। ਹਾਂ, ਬਣ ਗਈ। ਚਾਚੇ ਨੇ ਵੀ ਮਿਲਣਾ ਅੱਜ।
ਉਸਤਾਦ ਜੀ, ਮੋਬਾਈਲ ਉਹਨਾਂ ਨੇ ਫੜਿਆ।
ਚਾਚਾ ਯਾਰ, ਤੇਰਾ ਫੈਨ ਜਿਹੜਾ ਨਾ, ਇਹ ਬੰਦਾ ਠੀਕ ਨਹੀਂ ਯਾਰ।
ਬਦਤਮੀਜ਼ ਹੈ।
ਭਾਈ, ਮੈਂ ਹਿਸਾਬ ਕੀਤਾ ਹੀ ਨਹੀਂ। ਮੈਂ ਉਹ ਅੱਬੂ ਨੂੰ ਕਰਵਾਇਆ ਉਹਦੇ ਕੋਲ।
790।
ਆਹੋ। ਓਏ, ਹੁਣ ਪਵਾਓ ਬੋਤਲ, ਕਿੱਧਰ ਚੱਲੇ ਜੀ ਦੋਵੇਂ ਪਿਓ ਪੁੱਤ? ਵੇਖਿਆ, ਉਹ ਵੇਖ ਲੈਂਦਾ ਹੁਣ ਕੀ ਨਾ। ਪਹਿਲੇ ਵੇਖੋ ਸਹੀ।
ਆਹੋ, 33।
ਯਾਰ, ਇੱਥੇ ਤਾਂ 12।
ਲਓ ਜੀ, ਟਾਈਮ ਹੋ ਗਿਆ, ਡੰਗਰਾਂ ਨੂੰ ਪੱਠੇ ਪੁੱਠੇ ਵੱਢਣ ਆ। ਤੇ ਪਹਿਲੇ ਚਾਚੇ ਲਈ ਵਢਾ ਕੇ ਆ ਪੱਠੇ, ਪਿੱਛੇ ਦੇਖ ਸਕਦੇ ਹੋ ਵੱਢਣ ਦੇ ਨੇ। ਤੇ ਆਪਾਂ ਚੱਲਦੇ ਆਂ ਉੱਥੇ, ਬੰਦੇ ਆਪਣੇ ਵੀ ਪਹੁੰਚ ਗਏ ਨੇ ਉੱਥੇ। ਤੇ ਹੁਣ ਚੱਲਦੇ ਆਂ ਤੇ ਵੱਢ ਲਈਏ ਪੱਠੇ ਪਹਿਲੇ। ਲਓ ਜੀ, ਮਿਸਤਰੀ ਦੀ ਬਣੀ ਹੋਈ ਬਰਫੀ ਖਾ ਰਿਹਾ ਚਾਚਾ। ਹਾਂ, ਬਣੀ ਬਰਫੀ ਜੀ। ਹਾਂ ਵੀ ਚਾਚਾ, ਟੈਸਟ ਕੀਤੀ, ਕਿਵੇਂ ਦਾ ਰਿਜ਼ਲਟ ਮਿਲਿਆ ਜੀ? ਹੈਂ?
ਖਾਲਸ ਦੁੱਧ ਦੀ।
ਖਾਲਸ ਦੁੱਧ ਦੀ?
ਹਾਂ ਜੀ।
ਬਣੀ ਪਈ ਬੜੀ VIP।
ਸ਼ਹਿਰ ਵਾਲਿਓ, ਇਹ ਬਰਫੀ ਜੀ। ਉਹ ਬਾਹਰ ਨਿਕਲਦਾ ਹੈ ਤਾਂ।
ਆਉਂਦੇ ਆ। ਕੀ ਪਤਾ ਮਿੱਠਾ ਪਾਣੀ ਬਣਾਉਣ ਲੱਗ ਪਿਆ ਹੋਵੇ।
ਸ਼ਹਿਰ ਵਾਲਿਓ, ਆ ਜੇ ਖਾਲੀ ਬਰਫੀ।
ਅੱਛਾ।
ਆ ਜੇ ਖਾਲਸ ਦੁੱਧ ਦੀ। ਭੱਜ ਵਗਦੇ ਜੇ ਦੁਕਾਨਾਂ ਤੇ।
ਹੋਰ ਕੋਈ ਗੱਲ ਰਹਿ ਗਈ?
ਹਾਂ। ਉਹ ਆਖਦੇ ਨੇ 700 ਰੁਪਏ ਕਿਲੋ, ਬੜੇ ਚਾਅ ਨਾਲ ਲੈ ਕੇ ਘਰ ਆ ਵੜੇ। ਆ ਦਾਤਰੀ ਫੜੀ ਲਿਆਵੀਂ।
ਅੱਛਾ।
ਖਾਲਸ ਦੁੱਧ ਦੀ ਬਰਫੀ 2000 ਨੂੰ ਕਿਲੋ ਲੱਭੇ ਤੇ ਕੋਈ ਘਾਟਾ ਨਹੀਂ।
ਬਿਲਕੁਲ।
ਜੀ ਮਾਸ਼ਾਅੱਲਾ ਚੀਜ਼ ਚੰਗੀ, ਮਿੱਠਾ ਥੋੜ੍ਹਾ ਜ਼ਿਆਦਾ, ਬਾਕੀ ਉਂਝ ਬੜੀ ਫਿੱਟ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆਂ ਵਿਹਲੇ। ਸ਼ਾਮ ਹੋ ਗਿਆ, ਸ਼ਾਮ ਦੀ ਅਜ਼ਾਨਾਂ ਸਾਨੂੰ ਪੱਠਿਆਂ 'ਚ ਹੀ ਆ ਗਈਆਂ ਨੇ। ਚਾਚਾ, ਚੁੱਕ ਸਿਲੰਡਰ ਯਾਰ, ਤੇਰਾ ਘਰੋਂ ਆਰਡਰ ਆਇਆ।
ਨਹੀਂ, ਹੁਣ ਭੁੱਲ ਜਾਣਾ ਆ।
ਆਹ ਸਿਲੰਡਰ ਚੁੱਕ ਆਦਾ। ਚੱਲ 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 ਚੱਲ, ਚਲੀਏ ਹੁਣ। ਲਓ ਵੀ ਚਾਚਾ, ਇਹ ਤਾਂ ਕੌਮੀ ਡਿਊਟੀ ਆ ਬੰਦਿਆਂ ਦੀ ਚਾਚਾ।
ਆ ਦਾਤਰੀ।
ਦਾਤਰੀ ਚੁੱਕੋ ਯਾਰ।
ਦਾਤਰੀ ਚਾਹ ਨਾ ਲੈ, ਦਾਤਰੀ ਵੀ ਆਪਾਂ ਭੁੱਲ ਚੱਲੇ ਆ।
ਨਹੀਂ, ਅੱਬੂ ਆਖਿਆ ਦਾਤਰੀ ਲੱਗ ਜਾਣੀ ਸੀ।
ਸਿਲੰਡਰ ਦੇ ਨੇ ਤਾਂ ਕੋਈ ਨਹੀਂ ਜ਼ਹਿਨ ਚ ਆਈ।
ਇਹ ਤਾਂ ਕੌਮੀ ਡਿਊਟੀ ਆ ਬੰਦਿਆਂ ਦੀ ਹੁਣ।
ਬਿਲਕੁਲ।
ਠੀਕ ਹੈ ਨਾ, ਇਹ ਜ਼ਰੂਰੀ ਹੈ।
ਖਾਸ ਤੌਰ ਬਾਰਡਰ ਪਿੰਡਾਂ।
ਹਾਂਜੀ ਹਾਂਜੀ, ਕਿਉਂਕਿ ਸਾਡੇ ਪਿੰਡਾਂ ਦੇ ਬਈ ਗੈਸ ਗੂਸ ਕੋਈ ਨਹੀਂ ਹੈਗੀ, ਗੈਸ ਤੋਂ ਬਗੈਰ ਹੀ ਕੰਮ ਸਰਦਾ। ਤੇ ਕਰਦੇ ਹਾਂ ਆਪਾਂ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ, ਕਿਉਂਕਿ ਅੱਜ ਦਾ ਦੂਜਾ ਦਿਨ Eid ਦਾ ਤੁਹਾਡੇ ਸਾਹਮਣੇ ਕਿੱਦਾਂ ਗੁਜ਼ਰਿਆ ਸਾਡਾ। ਵੀਡੀਓ ਚੰਗੀ ਲੱਗੀ ਹੋਵੇ ਹਾਂ।
ਟਰੂ ਦਾ ਦਿਨ। ਅੱਜ ਸਾਡਾ
ਟਰੂ ਟਰੂ ਵਾਲਾ ਦਿਨ। ਹਾਂ।
ਕੱਲ ਸਾਡਾ ਮਰੂ ਦਾ ਦਿਨ।
ਚੱਲ, ਮਰੂ ਦਾ ਦਿਨ।
ਕੱਲ ਆਪਾਂ ਵਾਕਈ ਮਰ
ਆਹੋ। ਲਓ ਜੀ, ਵਲੌਗ ਕਰਦੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦੇ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।